ਲਾਗੇ ਪੁੱਜ ਜਾਣ। ਹੁਣ ਜਿਹੜਾ ਮੈਚ ਹੈ, ਜਿਹੜੀ ਟੀਮ ਹੈ ਬੋਪਰਾਂ ਦੀ ਹੈ, ਉਹ ਇੱਧਰ ਮੰਡੀ ਵਾਲੀ ਸਾਈਡ ਹੈ। ਇਸ ਸਮੇਂ ਦਿੜਬੇ ਦੀ ਟੀਮ ਇੱਧਰਲੇ ਪਾਸੇ ਆ ਗਈ ਹੈ, ਜਿਹੜੀ ਇਹ ਘੱਗਰ ਦਰਿਆ ਵਾਲੀ ਦਿੜਬੇ ਦੀ ਟੀਮ ਹੈ। ਲਓ ਹਰਿਆਣੇ ਪਿੰਡ ਦਾ ਸ਼ੀਲੂ ਹੈ ਮੇਰੇ ਵੀਰੋ, ਡਾਂਗੀ ਪਿੰਡ ਦਾ। ਉਧਰਲੇ ਪਾਸੇ ਦੇਖਦਾ ਵੀ ਨੌਜਵਾਨ ਬੋਪਰਾਂ ਵਾਲਾ, ਪਰ ਦੇਖਾਂਗੇ ਕੀ ਫੈਸਲਾ ਹੈ। ਇੱਕ ਪਾਸੇ ਸ਼ੀਲੂ ਹੈ ਡਾਂਗੀ ਪਿੰਡ ਦਾ, ਅੰਕ ਲੈ ਕੇ ਵਾਪਸ ਆ ਗਿਆ। ਪ੍ਰਵੀਨ ਦੀ ਕਬੱਡੀ ਹੈ, ਉਧਰਲੇ ਪਾਸੇ ਚਾਰ ਜਾਫੀ ਹੈ। ਦਿੜਬੇ ਦੀ ਧਰਤੀ ਦਾ ਰਣੀਆਂ, ਨਾਲ ਕਹਿੰਦੇ ਵੀ ਦਰਸ਼ਨ, ਨਾਲ ਧਿਆਨਾ, ਨਾਲ ਛੱਤੀ ਮੇਰੇ ਵੀਰੋ। ਪਰ ਉਧਰਲੇ ਪਾਸੇ ਧਿਆਨਾ ਆਖਰਿਆ ਵੀ ਮੈਂ ਜਫਾ ਲਾਵਾਂਗਾ, ਪਰ ਪ੍ਰਵੀਨ ਅੰਕ ਲੈ ਕੇ ਵਾਪਸ ਆ ਗਿਆ। ਤੇ ਗੱਲ ਸੁਣੀਏ ਪਾ ਕਬੱਡੀ ਨੌਜਵਾਨ ਅਗਲੀ ਕਬੱਡੀ ਪਾਵੇਗਾ ਗੁਰੀ। ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਦਿੜਬੇ ਦੀ ਟੀਮ ਦੇ ਲਈ। ਉੱਚਾ ਲੰਮਾ ਕੱਦ ਗੁਰੀ ਦੀ ਕਬੱਡੀ ਹੈ। ਚਾਰ ਜਾਫੀ ਹੈ ਵੀ ਕਿਹੜਾ ਗੁਰੀ ਨੂੰ ਜੱਫਾ ਲਾਵੇਗਾ। ਉਧਰਲੇ ਪਾਸੇ ਕਲਵੀ ਕਮਲ, ਪਰ ਅੰਕੜਾ ਗੁਰੀ ਆਪਣੀ ਟੀਮ ਦੇ ਲਈ ਜੋੜ ਰਿਹਾ। ਤੇ ਚੱਲ ਤਾਊ ਪਾ ਕਬੱਡੀ, ਤੇਰੀ ਵੀ ਦੁਨੀਆ ਫੈਨ ਹੈ। ਆਹ ਦੇਖਦਾ ਵੀ ਤਾਊ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਉਧਰਲੇ ਪਾਸੇ ਚਾਰ ਜਾਫੀ ਹੈ, ਰਣੀਆਂ, ਧਿਆਨਾ ਜਾਂ ਦਰਸ਼ਨ ਜਾਂ ਛੱਤੀ, ਕਿਹੜਾ ਗੱਭਰੂ ਜੱਫਾ ਲਾਵੇਗਾ। ਪਾਲੀ ਗੈਸ ਏਜੰਸੀ ਵਾਲਾ 2100 ਰੁਪਇਆ ਕਲੱਬ ਦੇ ਲਈ ਭੇਜਦਾ ਹੈ।
ਹੈਲੋ।
ਸੁਖਵਿੰਦਰ ਸੁਖੀ ਜੀ, ਪਰ ਇਧਰਲੇ ਪਾਸੇ ਤਾਊ ਹੈ, ਅੰਕ ਲੈ ਕੇ ਵਾਪਸ ਆ ਗਿਆ ਸੁਖਵਿੰਦਰ ਸੁਖੀ ਜੀ। ਤੇ ਨਾਲ ਹੀ ਹਲਕਾ ਪ੍ਰਧਾਨ ਮਾਤਰਾ ਦਾ ਜੀ, ਦਰਸ਼ਨ ਐਸਐਚ ਜੀ, ਆਪਾਂ ਸਾਰਿਆਂ ਦੇ ਸਤਿਕਾਰਯੋਗ ਸ਼ਹੀਦਾਂ ਦਾ ਧੰਨਵਾਦ ਕਰਦੇ ਹਾਂ।
ਹੈਲੋ ਹੈਲੋ ਹੈਲੋ, ਹਾਂਜੀ ਦੀਪ ਨਥੇਰ ਜੀ, ਇੱਕ ਮਿੰਟ। ਬਲਵੀਰ ਸਿੰਘ ਜੀ ਦੁੱਲਾ, ਉਹ ਸਾਡੇ ਸਟੇਜ ਦੇ ਲਾਗੇ ਪਹੁੰਚੇ ਜੀ। ਬਲਵੀਰ ਸਿੰਘ ਜੀ ਦੁੱਲਾ।
ਲਾ ਲਓ ਮਾਰੋ ਤਾੜੀਆਂ, ਨਹੀਂ ਰੀਸਾਂ ਤੇਰੀਆਂ। ਇਹ ਕੁਲਵੀਰ ਖੇਡ ਮੈਦਾਨ ਦੇ ਵਿੱਚ ਜਫਾ ਲਾ ਰਿਹਾ, ਅੰਕ ਜਾਫੀ ਦੇ ਲਈ ਆ ਗਿਆ। ਚੱਲ ਪ੍ਰਵੀਨ ਪਾ ਕਬੱਡੀ ਨੌਜਵਾਨ, ਸਾਨਾਂ ਦੀ ਪੀੜ ਹੈ। ਅੱਜ ਦੇਖਾਂਗੇ ਦੋ ਮੋਟਰਸਾਈਕਲਾਂ ਦੇ ਫੈਸਲੇ ਹੋਣੇ ਆ ਮੇਰੇ ਵੀਰੋ। ਮੋਟਰਸਾਈਕਲਾਂ ਦੇ ਲਈ ਜੂਝ ਰਹੇ ਨੌਜਵਾਨ, ਕਿਹੜਾ ਨੌਜਵਾਨ ਬੈਸਟ ਹੋਵੇਗਾ sardulgarh ਦੇ ਖੇਡ ਮੇਲੇ ਦਾ। ਪਰ ਇਸ ਵੇਲੇ ਪ੍ਰਵੀਨ ਬੋਪਰਾ ਵਾਲਾ, ਪਰ ਉਧਰਲੇ ਪਾਸੇ ਰਣੀਆਂ ਮੇਰੇ ਵੀਰੋ, ਦਿੜਬੇ ਦੀ ਧਰਤੀ ਦਾ ਪ੍ਰਸਿੱਧ ਹੈ, ਨੈਸ਼ਨਲ ਸਟਾਈਲ ਦੇ ਵਿੱਚ ਧਨੀ ਮੰਨਿਆ ਗਿਆ। ਲਾ ਇੱਕ ਪਾਸੇ ਰਣੀਆਂ, ਇੱਕ ਪਾਸੇ ਪ੍ਰਵੀਨ, ਬੱਲੇ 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 ਹੋ ਗਈ ਹੈ ਖੇਡ ਮੈਦਾਨ ਦੇ ਵਿੱਚ, ਪਰ ਅੰਕ ਪ੍ਰਵੀਨ ਆਪਣੀ ਟੀਮ ਦੇ ਲਈ ਜੋੜ ਰਿਹਾ। ਤੇ ਚੱਲ ਗੌਰੀ ਪਾ ਕਬੱਡੀ ਨੌਜਵਾਨ, ਇਹ ਗੋਰੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਗੋਰੀ ਦੀ ਕਬੱਡੀ ਹੈ।
ਗੌਰੀ ਦਲੇਰ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ। ਲਓ ਉਧਰਲੇ ਪਾਸੇ ਫਿਰ ਉਹੀ ਵੱਡ ਖਾਣਾ ਜਾਫੀ ਮੇਰੇ ਵੀਰੋ। ਇੱਕ ਪਾਸੇ ਗੋਰੀ ਭੱਜਦਾ ਹੋਇਆ, ਪਟਾਕੇ ਪੈਂਦੇ ਆ। ਲਓ ਬੱਲੇ ਬੱਲੇ ਹੋ ਗਈ ਖੇਡ ਮੈਦਾਨ ਦੇ ਵਿੱਚ। ਇਸ ਸਮੇਂ ਕੀ ਫੈਸਲਾ ਹੋਵੇਗਾ? ਨਹੀਂ ਰੀਸਾਂ ਤੇਰੀਆਂ, ਅੰਕ ਦਿੜਬੇ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਸ਼ਿਆਰ ਗੱਭਰੂ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਲੈ ਤਾਊ ਪਾ ਕਬੱਡੀ, ਤਾਊ ਕਬੱਡੀ ਪਾ ਰਿਹਾ। ਕਬੱਡੀ ਦਾ ਵੱਡਾ ਤਜਰਬਾ ਮੇਰੇ ਵੀਰੋ। ਆ ਦੇਖਦੇ ਵੀ ਉਮਰ ਬਹੁਤ ਹੋ ਗਈ ਹੈ, ਪਰ ਉਧਰਲੇ ਪਾਸੇ ਬੱਲੇ ਬੱਲੇ ਧਿਆਨਾ ਨਹੀਂ ਰੀਸਾਂ। ਰਾਏਕੋਟ ਤੋਂ ਬੁਲਟ ਜਿੱਤਿਆ ਨੌਜਵਾਨ ਨੇ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਤਕੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਨਹੀਂ ਰੀਸਾਂ, ਤਾੜੀ ਮਾਰੋ। ਆ ਦੇਖਦੇ ਵੀ ਨੌਜਵਾਨ ਇਹ ਅੰਕ ਲੈ ਕੇ ਵਾਪਸ ਆ ਗਿਆ। ਇਹ ਅੰਕੜਾ ਰੇਡਰ ਦੇ ਲਈ ਆ ਗਿਆ। ਤਾਊ ਨੇ ਆਪਣੀ ਟੀਮ ਦੇ ਲਈ ਜੁੜਿਆ। ਕਿਉਂ ਰਣਦੀਪ ਸੁੱਖੇ ਖੁਸ਼ ਹੈ? ਆਹ ਦੇਖਦਾ ਵੀ ਅੱਜ ਅੱਤ ਹੋ ਗਈ ਹੈ। ਤੇ ਅਗਲੀ ਕਬੱਡੀ ਫਿਰ ਸ਼ੀਲੂ ਡਾਂਗੀ ਪਿੰਡ ਦਾ, ਉਧਰਲੇ ਪਾਸੇ ਹੁਸ਼ਿਆਰੀ ਹੈ। ਆਹ ਦੇਖਦਾ ਵੀ ਹੁਸ਼ਿਆਰੀ ਚੋਬਰ, ਇੱਕ ਪਾਸੇ ਸ਼ੀਲੂ ਫੜਿਆ ਹੋਇਆ ਗੁੱਟ। ਆਹ ਦੇਖਦਾ ਵੀ ਕੀ ਫੈਸਲਾ ਹੋਵੇਗਾ, ਪਰ ਇੱਕ ਪਾਸੇ ਸ਼ੀਲੂ ਡਾਂਗੀ ਪਿੰਡ ਦਾ ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਆ ਗਿਆ। ਚੱਲ ਪ੍ਰਵੀਨ ਪਾ ਕਬੱਡੀ ਨੌਜਵਾਨ ਕਿ ਪ੍ਰਾਹੁਣਚਾਰੀ ਵਿੱਚ ਪੰਜਾਬ ਅੱਗੇ ਆਏ ਗਏ ਦਾ ਕਰਨ ਸਨਮਾਨ ਪੂਰਾ, ਫਰਸ਼ ਤੋਂ ਅਰਸ਼ ਤੇ ਕਬੱਡੀ ਨੂੰ ਪਹੁੰਚਾ ਦਿੱਤਾ। ਖੇਡ ਪ੍ਰਮੋਟਰਾਂ ਦਾ ਰਹੇ ਯੋਗਦਾਨ ਪੂਰਾ, ਵੱਜਦੀਆਂ ਕੈਂਚੀਆਂ ਲੱਗਦੇ ਜੱਫਿਆਂ ਨੂੰ ਲਾ ਕੇ ਵੇਖਦੇ ਲੋਕ ਧਿਆਨ ਪੂਰਾ। ਪਦੌੜ ਵਾਲਿਆ ਪੰਜਾਬੀਆਂ ਦੀ ਖੇਡ ਦੇ ਜੀ ਕਰ ਦਿੱਤਾ ਇਸ ਦਾ ਜਹਾਨ ਪੂਰਾ। ਲਓ ਇੱਕ ਪਾਸੇ ਦਿੜਬੇ ਦੀ ਧਰਤੀ ਦਾ ਰਣੀਆਂ, ਦੂਸਰੇ ਪਾਸੇ ਪ੍ਰਵੀਨ ਹੈ। ਇੱਕ ਪਾਸੇ ਰਣੀਆਂ, ਬੱਲੇ ਬੱਲੇ ਹੁੰਦੀ ਹੈ। ਕੀ ਫੈਸਲਾ ਹੋਵੇਗਾ? ਐਨ ਹੰਦਿਆਂ ਤੇ ਆ ਕੇ ਜੂਝਦੇ ਆ, ਬੱਲੇ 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 ਬੱਲੇ। ਅੰਕ ਜਾਫੀ ਦੇ ਲਈ ਆ ਗਿਆ, ਜਾਫੀ ਦੇ ਲਈ ਆ ਗਿਆ ਅੰਕ ਦਿੜਬੇ ਦੀ ਟੀਮ ਦੇ ਲਈ ਆ ਗਿਆ। ਤੇ ਚੱਲ ਸੋਹਣੀ ਪਾ ਕਬੱਡੀ। ਉਧਰਲੇ ਪਾਸੇ ਸਾਡੇ ਰਮੀਨ ਸਿੰਘ ਜੀ ਬਿੱਟੂ ਜੋ ਮੋਪਰ ਜੀ ਦੇ ਰਿਸ਼ਤੇਦਾਰ ਹੈ, ਦਿੱਲੀ ਬੈਠੇ ਆ, ਉਹ ਵੀ ਮੈਚਾਂ ਦਾ ਆਨੰਦ ਮਾਣ ਰਹੇ ਆ। ਆਪਾਂ ਧੰਨਵਾਦ ਕਰਦੇ ਹਾਂ। ਚੱਲ ਤਾਊ ਪਾ ਕਬੱਡੀ। ਪਰ ਇਧਰਲੇ ਪਾਸੇ ਦੇਖਦਾ ਵੀ ਤਾਊ ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਆ ਗਿਆ। ਤੇ ਚੱਲ ਸੋਹਣਿਆ ਪਾ ਕਬੱਡੀ ਨੌਜਵਾਨ।
ਆ ਗਿਆ ਦੂਜਾ ਖੀਰਾਂ ਵਾਲਾ ਗੱਗੀ ਆ ਗਿਆ, ਆ ਗੱਗੀ ਆ ਖੀਰਾਂ ਵਾਲਾ।
ਤੇ ਚੱਲ ਕਬੱਡੀ ਪਾ ਨੌਜਵਾਨ, ਗੋਰੀ ਦੀ ਕਬੱਡੀ ਹੈ ਕਿ ਕਾਲੀ ਗੋਰੀ ਧੌਣ ਦੇ ਦੁਆਲੇ ਕਾਲੀ ਗਾਨੀ ਫੱਬਦੀ, ਮਾੜੋ ਜਵਾਨੀ ਨੂੰ ਜਵਾਨੀ ਲੱਭਦੀ। ਆ ਦੇਖਦਾ ਵੀ ਨੌਜਵਾਨ ਗੋਰੀ ਦੀ ਕਬੱਡੀ ਹੈ।
ਹੈਲੋ, ਹਾਂਜੀ, ਇੱਕ ਮਿੰਟ ਜੀ।
ਉਧਰਲੇ ਪਾਸੇ
ਹਾਂਜੀ, ਕੈਮਰੇ ਵਾਲੇ ਵੀਰ ਨੂੰ ਬੇਨਤੀ ਹੈ ਕਿ ਕੈਮਰਾ ਲੈ ਕੇ ਸਟੇਜ ਤੇ ਪਹੁੰਚੇ ਜੀ, ਕਿਉਂਕਿ ਬਲਵੀਰ ਸਿੰਘ ਜੀ ਦੁੱਲੇ ਨੂੰ ਸਮੁੱਚੇ ਕਲੱਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਜੀ, ਜਿਹੜੇ ਕਿ ਮੇਰੇ ਵੀਰ ਪ੍ਰੀਤ ਟਰੈਕਟਰ ਦੀਆਂ ਚਾਬੀਆਂ ਚੱਕੀਆਂ ਸੀ ਵਰਲਡ ਕੱਪ ਦੇ ਵਿੱਚੋਂ ਬਲਵੀਰ ਦੁੱਲਾ ਜੀ। ਉਹਨੂੰ ਅਸੀਂ ਕਲੱਬ ਵੱਲੋਂ ਬੇਨਤੀ ਕਰਾਂਗੇ ਕਿ ਉਹ ਆ ਕੇ ਸਾਡੀ ਸਟੇਜ ਤੇ ਬਿਰਾਜਮਾਨ ਹੋਵੇ ਜੀ, ਬਲਵੀਰ ਸਿੰਘ ਜੀ ਦੁੱਲਾ।
ਤੇ ਲਾਓ ਫਿਰ ਉਧਰਲੇ ਪਾਸੇ ਪ੍ਰਵੀਨ ਦੀ ਕਬੱਡੀ ਆ, ਧਿਆਨ ਨਾਲ ਆਹ ਦਿਖਦਾ ਵੀ ਨੌਜਵਾਨ ਕਾਫੀ ਖੇਡ ਮੇਲਿਆਂ ਦਾ ਮੋਟਰਸਾਈਕਲ ਜੇਤੂ ਹੈ, ਖੇਡ ਮੈਦਾਨ ਦੇ ਵਿੱਚ ਤੁੰਨ ਕੇ ਜੱਫਾ ਮਾਰਦਾ ਹੈ, ਅੰਕ ਜਾਫੀ ਦੇ ਲਈ ਆ ਗਿਆ।
ਸਿਕੰਦਰ ਜੀ ਰੋਡਾਂ ਵਾਲਾ ਆਪਦੀ ਗੱਡੀ ਕੋਲੇ ਚਲਾ ਜਾਵੇ।
ਤੇ ਚੱਲ ਸ਼ੀਲੂ ਪਾ ਕਬੱਡੀ ਡਾਂਗੀ ਪਿੰਡ ਇਸ ਸਮੇਂ ਦੇਖਦਾ ਵੀ ਹਰਿਆਣੇ ਵਾਲਾ ਹਰਿਆਣੇ ਸਟੇਟ ਦੇ ਵਿੱਚ ਆਹ ਦੇਖਦਾ ਵੀ ਨੌਜਵਾਨ ਕਬੱਡੀ ਪਾ ਰਿਹਾ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਡੌਲਿਆਂ ਦੇ ਨਾਲ ਹੱਥ ਨਾ ਪੈਂਦੇ।
ਕੈਮਰੇ ਵਾਲਾ ਮੇਰਾ ਵੀਰ ਸਟੇਜ ਤੇ ਆਓ ਜੀ।
ਤੇ ਲਓ ਉਧਰਲੇ ਪਾਸੇ ਦੇਖਦਾ ਵੀ ਕਾਲਗੇ ਪਿੰਡ ਦਾ ਗੱਭਰੂ ਹੈ, ਖੇਡ ਮੈਦਾਨ ਦੇ ਵਿੱਚ ਇਸ ਸਮੇਂ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਾਰੋ ਤਾੜੀਆਂ ਵੀ ਅੰਕ bopar ਹਰਿਆਣਾ bopar ਦੀ ਟੀਮ ਦੇ ਲਈ ਜੁੜਦਾ ਹੋਇਆ। ਤੇ ਚੱਲ ਪਾ ਕਬੱਡੀ ਨੌਜਵਾਨ ਤਾਊ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ, ਤਾਊ ਦੀ ਕਬੱਡੀ ਹੈ।
ਹੈਲੋ, ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ। ਬਲਵੀਰ ਸਿੰਘ ਜੀ ਦੁੱਲਾ, ਉਹਨੂੰ ਸਮੁੱਚੇ ਕਲੱਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਜੀ। ਬਲਵੀਰ ਸਿੰਘ ਜੀ ਦੁੱਲਾ, ਜਿਹੜੇ ਮੇਰੇ ਵੀਰ ਨੇ ਪ੍ਰੀਤ ਟਰੈਕਟਰ ਦੀਆਂ ਚਾਬੀਆਂ ਚੱਕੀਆਂ ਸੀ ਵਰਲਡ ਕੱਪ ਦੇ ਵਿੱਚ, ਉਹਨੂੰ ਵਿਸ਼ੇਸ਼ ਤੌਰ ਤੇ ਸਮੂਹ ਕਲੱਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਜੀ। ਫੋਟੋ ਕਰਾ ਲਾਂਗੇ। ਬਲਵੀਰ ਸਿੰਘ ਜੀ ਦੁੱਲਾ ਵਰਲਡ ਕੱਪ ਦੇ ਵਿੱਚ ਜਿਹਨੇ ਚਾਬੀਆਂ ਚੱਕੀਆਂ ਸੀ, ਬਹੁਤ ਬਹੁਤ ਧੰਨਵਾਦ ਜੀ ਬਲਵੀਰ ਦੁੱਲੇ ਦਾ।
ਪਰ ਇਧਰਲੇ ਪਾਸੇ ਦੇਖਦਾ ਵੀ ਨੌਜਵਾਨ ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਆ ਗਿਆ। ਤੇ ਚੱਲ ਗੱਭਰੂ ਦਾ ਪਾ ਕਬੱਡੀ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਖੇਡ ਮੈਦਾਨ ਵੱਲ ਵਧਦਾ ਹੋਇਆ। ਇਸ ਪਈ ਹੋਈ ਕਬੱਡੀ ਦੇ ਉੱਤੇ ਆਪਾਂ ਦੇਖਦੇ ਵੀ ਨੌਜਵਾਨ ਦੀ, ਪਰ ਉਧਰਲੇ ਪਾਸੇ ਕਿਹੜਾ ਗੱਭਰੂ ਜੱਫਾ ਲਾਵੇਗਾ, ਗੋਪੀ ਦੀ ਕਬੱਡੀ ਹੈ। ਪਰ ਆਹ ਦੇਖਦੇ ਵੀ ਨੌਜਵਾਨ ਖੇਡ ਮੈਦਾਨ ਦੇ ਵਿੱਚ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਦੇਖਾਂਗੇ ਕੀ ਫੈਸਲਾ ਹੋਵੇਗਾ। ਇੱਕ ਪਾਸੇ ਕੁਲਵੀਰ ਹੈ, ਲਓ ਦੂਸਰੇ ਪਾਸੇ ਦੇਖਦਾ ਵੀ ਨੌਜਵਾਨ ਗੋਪੀ। ਬੱਲੇ ਬੱਲੇ ਹੋ ਗਈ ਹੈ ਕਿ ਬੱਲੇ ਬੱਲੇ ਹੁੰਦੀ ਗੱਭਰੂ ਦਲੇਰਾਂ ਦੀ, ਪੌਂਡਾਂ ਤੇ ਡਾਲਰਾਂ 'ਚ ਵਿਕਦੀ ਕਬੱਡੀ ਸ਼ੇਰਾਂ ਦੀ। ਪਾ ਦੇਖਦਾ ਵੀ ਅੰਕ ਜਾਫੀ ਦੇ ਲਈ ਆ ਗਿਆ। ਚੱਲ ਸੋਹਣਿਆ ਪਾ ਕਬੱਡੀ ਨੌਜਵਾਨ ਅਗਲੀ ਕਬੱਡੀ ਪਾਵੇਗਾ ਮੁੰਡਾ ਖੇਡ ਮੈਦਾਨ ਦੇ ਵਿੱਚ। ਨਾਲ ਹੀ ਗੱਗੀ ਸਾਡਾ ਖਜ਼ਾਨਚੀ ਮੇਰੇ ਨਾਲ ਖੇਡ ਮੈਦਾਨ ਦੇ ਵਿੱਚ ਸੰਪਰਕ ਕਰੇ, ਸਾਡਾ ਵੀਰ ਗੱਗੀ ਖਜ਼ਾਨਚੀ।
ਦੋ ਤਿੰਨ ਖੇਡਾਂ ਰਹਿ ਗਈਆਂ, ਮਾਰ ਦਿੰਦਾ ਮਾੜਾ ਕੋਕਾ ਮਗਰੋਂ ਹੀ।
ਉਹ ਦੁੱਲੇ ਦੀ ਗੱਲ ਕਰਦਾ। ਲੈ ਗਿਆ ਬਈ, ਵੀ ਲੈ ਗਿਆ, ਇਹ ਵੀ ਲੈ ਗਿਆ। ਜਿੱਤ ਗਏ ਬਈ ਨਾ ਪਤਾ ਨਹੀਂ ਕੀ ਗੱਲ
ਪਰ ਉਧਰਲੇ ਪਾਸੇ ਦੇਖਦਾ ਮੈਂ ਨੌਜਵਾਨ ਕੱਢ ਕੇ ਕਬੱਡੀ ਪਾ ਰਿਹਾ ਹੈ। ਉਧਰਲੇ ਪਾਸੇ ਗੋਰੀ ਦੀ ਕਬੱਡੀ ਹੈ, ਪਰ ਚਾਰ ਜਾਫੀ ਹੈ, ਕਿਹੜਾ ਨੌਜਵਾਨ ਜੱਫਾ ਲਾਵੇਗਾ ਪਾਈ ਹੋਈ ਕਬੱਡੀ ਦੇ ਉੱਤੇ ਆਪਾਂ ਦੇਖਦੇ ਹਾਂ। ਪਰ ਉਧਰਲੇ ਪਾਸੇ ਗੱਭਰੂ ਦੇਖਦਾ ਵੀ ਖੁੱਚ ਪੱਟੀ ਹੈ, ਕੁਲਵੀਰ ਅਕਾਲਗੇ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। 65 ਕਿਲੋ ਦੇ ਫਾਈਨਲ ਮੈਚ ਦੇ ਲਈ ਟੀਮਾਂ ਪੁੱਜ ਜਾਣ ਤੇ ਚੱਲ ਗੱਭਰੂ ਪਾ ਕਬੱਡੀ, ਫਿਰ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਖੇਡ ਮੈਦਾਨ ਵੱਲ ਵਾਧਾ ਹੋਇਆ। ਤਾਊ ਦੀ ਕਬੱਡੀ ਹੈ ਕਿ ਦੁਨੀਆ ਫੈਨ ਹੈ ਯਾਰਾਂ ਦੀ, ਯਾਰ ਨੇ ਫੈਨ ਹੁੰਦੀਆਂ ਬਾਤਾਂ ਦੇ, ਪਰ ਫਰਕ ਬੜੇ ਨਹੀਂ ਜੈਕ ਨੇ ਨਹੀਂ ਤੇਰੇ ਮੇਰੇ ਹਾਲਾਤਾਂ ਦੇ। ਕਹਿੰਦੇ ਵੀ ਤਾਊ ਦੀ ਵੀ ਦੁਨੀਆ ਫੈਨ ਹੈ, ਪਰ ਭੈਣੀ ਵਾਲਾ ਨਹੀਂ ਮੰਨਦਾ ਵੀ ਅੰਕ ਰੇਡਰ ਦੇ ਲਈ ਆ ਗਿਆ। ਤਾਊ ਨੇ ਆਪਣੀ ਟੀਮ ਦੇ ਲਈ ਜੁੜਿਆ, ਅੰਕ ਜਿਹੜਾ bopar ਦੀ ਟੀਮ ਦੇ ਲਈ ਆ ਗਿਆ। ਚੱਲ ਸ਼ੀਲੂ ਡਾਂਗੀ ਪਿੰਡ ਦਾ ਅਗਲੀ ਕਬੱਡੀ ਪਾ ਰਿਹਾ ਵੱਧ ਕੇ ਖੇਡ ਮੈਦਾਨ ਦੇ ਵਿੱਚ। ਇਸ ਪਈ ਹੋਈ ਕਬੱਡੀ ਹੈ, ਚਾਰ ਜਾਫੀ ਹੈ। ਆਹ ਦੇਖ ਰਮੀ ਇਸ਼ਾਨਾ ਬਾਗ ਪਿੜਦੀ ਹੋਈ ਜਮਾਨੀ ਖੇਡ ਮੈਦਾਨ ਦੇ ਵਿੱਚ ਕਿਹੜਾ ਨੌਜਵਾਨ ਜੱਫਾ ਲਾਵੇਗਾ ਪਾਈ ਹੋਈ ਕਬੱਡੀ ਦਾ ਆਪਾਂ ਨਜ਼ਾਰਾ ਤੱਕਦੇ ਹਾਂ। ਚਾਰ ਜਾਫੀ ਹੈ, ਵਿਉਂਤਬੰਦੀ ਬਣਾਈ ਹੈ। ਲਓ ਹੁਸ਼ਿਆਰੀ ਗੱਭਰੂ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਅੰਕ ਰੇਡਰ ਦੇ ਲਈ ਆ ਗਿਆ। ਕਿ ਚੱਲ ਸੋਹਣਿਆ ਪਾ ਕਬੱਡੀ, ਫਿਰ ਪ੍ਰਵੀਨ ਆਪਣੀ ਕਬੱਡੀ ਪਾਵੇਗਾ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤ ਰੁਬੜੇ ਮੇ ਖਾਣੀ। ਇਸ ਵੇਲੇ ਦੇਖਦੇ ਕੁੰਡੀਆਂ ਦੇ ਸਿੰਗ ਫਸਣ ਤੋਂ ਵੱਡੀ ਗੱਲ ਹੋ ਗਈ ਹੈ। ਲਓ ਉਧਰਲੇ ਪਾਸੇ ਧਿਆਨ ਨਾਲ, ਰਾਏਕੋਟ ਤੋਂ ਐਵੇਂ ਨਹੀਂ ਬੁਲਟ ਜਿੱਤਿਆ, ਐਵੇਂ ਨਹੀਂ ਮੁੰਡੇ ਦੀਆਂ ਗੱਲਾਂ ਹੁੰਦੀਆਂ। ਆਹ ਦੇਖਦੇ ਵੀ ਨੌਜਵਾਨ ਤਾਂ ਕਿ ਹਿੱਕ ਤੇ ਬੈਠਣ ਦੀ ਤਾਕ ਰੱਖਦਾ। ਲਓ ਇਸ ਵੇਲੇ ਇੱਕ ਪਾਸੇ ਧਿਆਨ ਨਾਲ ਦਿੜਬੇ ਦੀ ਧਰਤੀ ਦਾ ਪ੍ਰਸਿੱਧ ਜਾਫੀ ਹੈ। ਆਹ ਦੇਖਦਾ ਵੀ ਤਕੜਾ ਜੱਫਾ ਲਾ ਰਿਹਾ ਹੈ, ਅੰਕ ਜਾਫੀ ਦੇ ਲਈ ਆ ਗਿਆ। ਤੇ ਚੱਲ ਸ਼ੀਲੂ ਪਾ ਕਬੱਡੀ ਨੌਜਵਾਨ ਡਾਂਗੀ ਪਿੰਡ ਦਾ ਸ਼ੀਲੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵੱਲ ਵਧਦਾ ਹੋਇਆ। ਚਾਰੇ ਜਾਫੀ ਹੈ, ਕਿਹੜਾ ਗੱਭਰੂ ਜੱਫਾ ਲਾਵੇਗਾ। ਇਸ ਵੇਲੇ ਦੇਖਦਾ ਵੀ ਖੇਡ ਮੈਦਾਨ ਦੇ ਵਿੱਚ ਵੱਧ ਕੇ ਪਾਈ ਹੋਈ ਕਬੱਡੀ ਇਸ ਵੇਲੇ ਚੋਬਰ ਦੀ ਸ਼ੀਲੂ ਦੀ ਹੈ, ਪ੍ਰਸਿੱਧ ਹੈ, ਕਦੇ ਨੋਵਾ ਮਿਲੀ ਹੈ। ਆਹ ਦੇਖਦਾ ਵੀ ਕਦੇ ਮੋਟਰਸਾਈਕਲਾਂ ਦੇ ਨਾਲ ਵੱਡਾ ਮਾਨ ਸਨਮਾਨ ਹੋਇਆ। ਇਹ ਸ਼ੀਲੂ ਦੀ ਕਬੱਡੀ ਉਧਰਲੇ ਪਾਸੇ ਕਾਲਗੇ ਵਾਲਾ, ਪਰ ਭੱਜਦਾ ਹੋਇਆ ਸ਼ੀਲੂ ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਆ ਗਿਆ। ਤੇ ਚੱਲ ਤਾਊ ਪਾ ਕਬੱਡੀ ਨੌਜਵਾਨ, ਤਾਊ ਦੀ ਕਬੱਡੀ ਹੈ, ਇੱਕ ਤੋਗਾ ਵਾਲੀ ਹੈ, ਪ੍ਰਸਿੱਧ ਹੈ। ਪਰ ਆਹ ਦੇਖਦਾ ਵੀ ਤਾਊ ਮਰੀ ਬੇਨਤੀਆਂ ਕਰ ਚਾਹੁੰਦਾ, ਥੋੜੀ ਜਿਹੀ ਵਿਸਲ ਦਿੰਦਾ ਹੈ ਤੇਰਾ ਸਾਊਂਡ, ਪਰ ਇਸ ਸਮੇਂ ਦੇਖਦਾ ਵੀ ਨੌਜਵਾਨ ਦੀ ਪਈ ਹੋਈ ਕਬੱਡੀ, ਪਰ ਉਧਰਲੇ ਪਾਸੇ ਦਰਸ਼ਨ ਹੈ ਦਿੜਬੇ ਦੀ ਧਰਤੀ ਦਾ ਜੱਫਾ ਲਾ ਰਿਹਾ ਹੈ, ਅੰਕ ਜਾਫੀ ਦੇ ਲਈ ਆ ਗਿਆ ਤੇ ਨਾਲ ਹੀ 65 ਕਿਲੋ ਦੇ ਫਾਈਨਲ ਦੇ ਲਈ ਟੀਮਾਂ ਤਿਆਰ ਹੋ ਜਾਣ। ਕਬੱਡੀ 65 ਕਿਲੋ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਖੇਡ ਮੈਦਾਨ ਵੱਲ ਵੱਧਦਾ ਹੈ। ਮੋਟਰਸਾਈਕਲ ਹੈ, ਆਹ ਦੇਖਾਂਗੇ ਕਿੱਧਰ ਨੂੰ ਤੁਰ ਜਾਣੀ ਹੈ ਮੋਟਰਸਾਈਕਲ, ਪਰ ਇਧਰਲੇ ਪਾਸੇ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਇੱਕ ਪਾਸੇ ਕਾਲਗੇ ਵਾਲਾ, ਲਓ ਦੂਸਰੇ ਪਾਸੇ ਗੋਪੀ, ਬੱਲੇ ਬੱਲੇ ਹੋ ਗਈ ਹੈ ਖੇਡ ਮੈਦਾਨ ਦੇ ਵਿੱਚ ਭਿੜਦੇ ਹੋਏ ਸਾਨਾ ਬਾਗ ਖਿਡਾਰੀ ਹੈ। ਮਾਰੋ ਤਾੜੀ ਵੀ ਅੰਕ ਜਾਫੀ ਦੇ ਲਈ ਆ ਗਿਆ, ਅੰਕ bopar ਦੀ ਟੀਮ ਦੇ ਲਈ ਜੁੜਦਾ ਹੋਇਆ ਹੈ।
ਚੱਲ ਸੋਹਣਿਆ ਪਾ ਕਬੱਡੀ ਗੋਪੀ ਅਗਲੀ ਕਬੱਡੀ ਪਾ ਰਿਹਾ ਕਿ ਸਾਨਾਂ ਦੇ ਪਿੜਾਂ ਦੇ ਵਿੱਚ ਪੇੜ ਹੋਣੀ ਹੈ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਹੈ, ਚੁੰਗ ਚੁੰਗ ਮੱਝਾਂ ਬੂਰੀਆਂ ਆਗੀ ਦੌਲਿਆਂ ਪੱਟਾਂ ਦੇ ਵਿੱਚ ਜਾਨ ਮਿੱਤਰੋ। ਅੱਜ ਪਤਾ ਲੱਗੂ ਕਿਹੜਾ ਜਿੱਤਦਾ ਕਬੱਡੀ ਦਾ ਮੈਦਾਨ ਮਿੱਤਰੋ। ਦੇਖਾਂਗੇ ਕਬੱਡੀ ਦਾ ਮੈਦਾਨ ਕੌਣ ਜਿੱਤੇਗਾ। ਲਓ ਇੱਕ ਪਾਸੇ ਧਿਆਨਾ ਬੱਲੇ ਬੱਲੇ ਹੋ ਗਈ, ਇੱਕ ਪਾਸੇ ਪ੍ਰਵੀਨ। ਜ਼ੋਰਦਾਰ ਤਾੜੀ ਮਾਰੋ ਵੀ ਦੋਨਾਂ ਖਿਡਾਰੀਆਂ ਦੇ ਲਈ। ਨਹੀਂ ਰੀਸਾਂ, ਬੱਲੇ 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 ਬੱਲੇ, ਕਬੱਡੀ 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 ਹੋ ਗਈ ਹੈ। ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਤਕੜਾ ਜੱਫਾ ਤੇ ਅੰਕ ਦਿੜਬੇ ਦੀ ਟੀਮ ਦੇ ਲਈ ਆ ਗਿਆ। ਇਹ ਖੇਡ ਕਬੱਡੀ ਹੈ, ਡਾਢਾ ਜ਼ੋਰ ਲੱਗ ਰਿਹਾ, ਦਰਸ਼ਕ ਵੀਰਾਂ ਦਾ ਜ਼ੋਰ ਲੱਗ ਰਿਹਾ। ਤੇ ਚੱਲ ਸੋਹਣੀ ਪਾ ਕਬੱਡੀ ਨੌਜਵਾਨ ਅਗਲੀ ਕਬੱਡੀ ਪਾਵੇਗਾ ਫਿਰ ਸ਼ੀਲੂ ਡਾਂਗੀ ਪਿੰਡ ਦਾ ਹਰਿਆਣੇ ਵਾਲਾ ਵੱਧ ਕੇ ਕਬੱਡੀ ਪਾ ਰਿਹਾ ਮੇਰੇ ਵੀਰੋ। ਵਧੀਆ ਖਿਡਾਰੀ ਹੈ, ਪ੍ਰਸਿੱਧ ਖਿਡਾਰੀ ਹੈ ਇਸ ਸਮੇਂ ਸ਼ੀਲੂ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ। ਉਧਰਲੇ ਪਾਸੇ ਹੁਸ਼ਿਆਰੀ ਹੈ, ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਇੱਕ ਪਾਸੇ ਹੁਸ਼ਿਆਰੀ, ਇੱਕ ਪਾਸੇ ਸ਼ੀਲੂ, ਬੱਲੇ ਬੱਲੇ ਬੱਲੇ, ਖਿੱਚ ਜਵਾਨਾ ਖਿੱਚ। ਇਹ ਅੰਕ ਜਾਫੀ ਦੇ ਲਈ ਆ ਗਿਆ ਹੈ, ਅੰਕ ਜਿਹੜਾ ਦਿੜਬੇ ਦੀ ਟੀਮ ਦੇ ਲਈ ਆ ਗਿਆ ਹੈ। dirba ਜਿੱਤ ਗਈ ਹੈ, ਦਿੜਬੇ ਦੀ ਟੀਮ ਨੇ ਮੁਕਾਬਲਾ ਜਿੱਤ ਲਿਆ ਤੇ ਨਾਲ ਹੀ 14 ਪੁਆਇੰਟ ਨੇ bopar ਦੇ, ਦਿੜਬੇ ਮੰਡੀ ਦੇ ਹੈ 15.5।